ਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਤੇ ਭਰਾਵੋ। ਅੱਜ ਆਪਾਂ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ ਜੀ, ਜੋ ਕਿ ਇਹ ਕਾਲੇ ਚਨੇ, ਬਲੈਕ ਚਨੇ ਦਾ ਸੂਪ ਆ ਜੀ। ਇਹਨਾਂ ਨੂੰ 6 ਘੰਟੇ ਆਪਾਂ ਨੇ ਭਿਉਂ ਕੇ ਰੱਖਿਆ ਜੀ, ਥੋੜ੍ਹਾ ਹਲਕਾ ਨਮਕ ਪਾ ਕੇ ਜੀ। ਤੇ ਇਹਦੀ ਆਪਾਂ ਇੱਕ ਰੈਸਪੀ ਤਿਆਰ ਕਰਦੇ ਹਾਂ ਜੀ, ਚਨੇ ਦਾ ਸੂਪ। ਬਹੁਤ ਵਧੀਆ ਹੈਲਦੀ ਚੀਜ਼ ਹੈ ਜੀ। ਜੋ ਲੋਕ ਆਪਣਾ ਮਟਨ ਚਿਕਨ ਨਹੀਂ ਖਾਂਦੇ ਜੀ, ਉਹਨਾਂ ਵਾਸਤੇ ਬਹੁਤ ਹੈਲਦੀ ਹੈ। ਜਿੰਮ ਜਾਂਦੇ ਆ ਕੋਈ ਕਿਵੇਂ, ਇਹਨਾਂ ਵਾਸਤੇ ਬਹੁਤ ਹੈਲਦੀ ਚੀਜ਼ ਹੈ ਜੀ ਇਹ ਚਨੇ ਦਾ ਸੂਪ। ਹੁਣ ਆਪਾਂ ਇਹਨੂੰ ਤਿਆਰ ਕਰਦੇ ਹਾਂ ਜੀ। ਆਪਾਂ ਨੇ ਜੀ ਤਿਆਰ ਕਰ ਲਿਆ ਜੀ। ਇਹਦੇ ਵਿੱਚ ਇੱਕ ਪਿਆਜ਼ ਪਾਇਆ ਜੀ ਕੱਟ ਕੇ, ਦੋ ਟਮਾਟਰ ਪਾਏ ਆ ਜੀ ਇਹਦੇ ਵਿੱਚ, ਇੱਕ ਹਰੀ ਮਿਰਚ ਪਾਈ ਹੈ, ਤਿੰਨ ਚਾਰ ਕਲੀਆਂ ਆਪਾਂ ਲਸਣ ਦੀਆਂ ਪਾਈਆਂ ਨੇ ਜੀ, ਹਲਕਾ ਨਮਕ ਪਾਇਆ ਜੀ। ਤੇ ਇਹ ਹੁਣ ਆਪਣਾ ਤਿਆਰ ਹੋ ਗਿਆ ਜੀ ਇਹ ਸੂਪ। ਬਸ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਨਾ ਜੀ, ਆਪਾਂ ਇਹਨੂੰ ਗ੍ਰਾਈਂਡ ਕਰਨਾ ਜੀ। ਇਹ ਤਿਆਰ ਹੋ ਗਿਆ ਜੀ। ਬਹੁਤ ਵਧੀਆ ਚੀਜ਼ ਹੈ ਜੀ, ਸਰਦੀ ਜ਼ੁਕਾਮ ਤੋਂ ਵੀ ਬਹੁਤ ਵਧੀਆ ਚੀਜ਼ ਹੈ ਜੀ ਇਹ। ਇਹਨੂੰ ਆਪ ਇੱਕ ਵਾਰੀ ਟਰਾਈ ਕਰਕੇ ਦੇਖੋ ਜੀ। ਤੇ ਆਪਾਂ ਹੁਣ ਇਹਨੂੰ ਗ੍ਰਾਈਂਡ ਕਰਕੇ ਤੇ ਹਾਂਜੀ, ਬੋਲੋ। ਹਾਂਜੀ, ਇਹ ਆਪਣੇ ਜੋ ਮਿਸ਼ਰਣ ਤਿਆਰ ਕੀਤਾ ਤੇ ਆਪਾਂ ਨੇ ਜੀ ਸੂਪ ਦਾ, ਇਹ ਆਪਾਂ ਗ੍ਰਾਈਂਡ ਕਰ ਲਿਆ ਜੀ ਮਿਕਸੀ 'ਚ ਆਲਰੇਡੀ। ਹਾਂਜੀ, ਆਪਾਂ 1 ਸਪੂਨ ਇਹਦੇ ਵਿੱਚ ਦੇਸੀ ਘੀ ਘਰ ਦਾ ਜੋ ਬਣਿਆ ਹੋਇਆ, ਤੇ ਇਹਦੇ ਵਿੱਚ ਅੱਧਾ ਚਮਚਾ ਆਪਾਂ ਜੀਰਾ ਪਾਉਣਾ ਜੀ। ਤੇ ਜੀਰਾ ਪਾ ਕੇ ਆਪਾਂ ਨੇ ਇਹਦੇ ਵਿੱਚ ਇਹ ਜੋ ਚਨੇ ਪੀਸੇ ਆ ਜੀ ਆਪਾਂ ਨੇ ਸੂਪ ਦੇ, ਤੇ ਉਹ ਪਾ ਦੇਣੇ ਵਿੱਚ, ਹਲਕਾ ਫਰਾਈ ਕਰਨਾ ਜੀ ਇਹ। ਇਹ ਜੋ ਚਨੇ ਦਾ ਜੀ ਪਾਣੀ ਆਪਾਂ ਨੇ ਉਬਾਲਿਆ ਹੋਇਆ ਸੀ ਜੀ, ਉਹ ਆਪਾਂ ਇਹਦੇ ਵਿੱਚ ਸੂਪ ਦੇ ਐਡ ਕਰ ਦੇਣਾ ਜੀ। ਇਹਦੇ ਵਿੱਚ ਪਨੀਰ ਪਾ ਲਓ ਕੱਟ ਕੇ, ਕੁਛ ਮਰਜ਼ੀ ਪਾ ਲਓ ਜੀ, ਬਹੁਤ ਵਧੀਆ ਚੀਜ਼ ਹੈ ਜੀ, ਹੈਲਦੀ। ਔਰ ਜਿਹਨੂੰ ਸਰਦੀ ਦੀ ਸ਼ਿਕਾਇਤ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਤੇ ਆਪਣਾ ਬਣਾਓ ਤੇ ਖਾਓ। ਜੋ ਨੌਨ ਵੈਜ ਨਹੀਂ ਖਾਂਦੇ ਜੀ, ਜਿੰਮ ਜਾਂਦੇ ਆ ਮੇਰੇ ਭੈਣ ਭਰਾ, ਤੇ ਉਹਨਾਂ ਵਾਸਤੇ ਬਹੁਤ ਵਧੀਆ। ਇਹਦੇ ਵਿੱਚ ਜੋ ਕੁਛ ਮਰਜ਼ੀ ਹੈਲਦੀ ਚੀਜ਼ ਪਾ ਲਓ ਜੀ। ਔਰ ਇਹ ਕਾਲੇ ਚਨੇ ਤਾਂ ਵੈਸੇ ਵੀ ਬਹੁਤ ਅੱਛੇ ਹੁੰਦੇ ਆ ਸਿਹਤ ਵਾਸਤੇ, ਬਹੁਤ ਹੈਲਦੀ ਚੀਜ਼ ਹੈ ਜੀ ਇਹ। ਇਹ ਆਪਣਾ ਇਹਦੇ ਵਿੱਚ ਹੁਣ ਆਪਾਂ ਗਾਰਨਿਸ਼ ਵਾਸਤੇ ਧਨੀਆ ਪਾ ਦਿਓ ਜੀ, ਪਨੀਰ ਪਾ ਦਿਓ, ਜੋ ਵੀ ਚੀਜ਼ ਪਾ ਸਕਦੇ ਇਹਦੇ ਵਿੱਚ, ਬਹੁਤ ਵਧੀਆ ਚੀਜ਼ ਆ, ਟਰਾਈ ਕਰਕੇ ਦੇਖੋ। ਹਾਂਜੀ, ਸਾਨੂੰ ਸਾਰਿਆਂ ਨੂੰ ਇਹ ਬਹੁਤ। ਹਾਂਜੀ, ਇਹਨੂੰ ਇੱਕ ਉਬਾਲੀ ਦੇਣੀ ਹੈ ਜੀ ਆਪਾਂ, ਬਸ ਇਹ ਤਿਆਰ ਆ ਜੀ। ਇਹਦੇ 'ਚ ਧਨੀਆ ਪਾਓ, ਪਨੀਰ ਕੱਟ ਕੇ ਪਾਓ ਜੀ, ਕੁਛ ਪਾਓ, ਬਹੁਤ ਵਧੀਆ ਚੀਜ਼ ਹੈ ਜੀ। ਬਣਾ ਕੇ ਇੱਕ ਵਾਰੀ ਸਾਨੂੰ ਜ਼ਰੂਰ ਪਿਆਰ ਭਰਿਆ ਮੈਸੇਜ ਜ਼ਰੂਰ ਭੇਜਿਓ ਸਾਨੂੰ। ਹਾਂਜੀ।
ਤਿੰਨ।
ਹਾਂਜੀ, ਇਹ ਲਓ ਆਪਣਾ ਹੈਲਦੀ ਸੂਪ ਤਿਆਰ ਆ ਜੀ। ਤੁਸੀਂ ਖਾ ਕੇ ਜੀ ਇੱਕ ਵਾਰੀ ਕਮੈਂਟ ਜ਼ਰੂਰ ਕਰੋ ਜੀ ਮੈਨੂੰ, ਪਲੀਜ਼।
ਤਿੰਨ।
ਇਹ ਵੀਡੀਓ ਨੂੰ ਲਾਈਕ ਕਰੋ ਜੀ, ਕਮੈਂਟ ਕਰਕੇ ਦੱਸੋ ਜੀ ਇਹ ਕਿੱਦਾਂ ਬਣਿਆ ਸੂਪ।